ਅੱਜ ਦਾ ਲਾਈਵ ਚਲਾਇਆ ਆਪਾਂ ਮੌੜ ਮੰਡੀ ਤੋਂ, ਪਸ਼ੂ ਮੰਡੀ 20 ਦੇ ਮੌੜ ਲੱਗਦੇ ਆ। ਤੇ ਬਾਕੀ ਮੈਂ ਤੁਹਾਨੂੰ ਪਸ਼ੂ ਦਿਖਾਉਣ ਲੱਗਿਆ ਅੱਜ। ਜੁੜੇ ਰਹੋ ਤੇ ਸ਼ੇਅਰ ਜ਼ਰੂਰ ਕਰਿਓ ਬਾਈ ਬਣ ਕੇ ਉਹਨੂੰ। ਚੱਕੋ ਜੀ, ਝੋਟੀ ਦੇਖੋ ਤੁਸੀਂ। ਕਿੱਧਰ ਵਗ ਗਏ ਮੇਰੇ ਨਾਲ ਸੀਗੇ। ਲਓ ਜੀ, ਤੁਹਾਨੂੰ ਮੈਂ ਮੱਝਾਂ ਦਿਖਾਉਣ ਲੱਗਿਆ ਹੈਗਾ ਮੌੜ ਮੰਡੀ ਤੋਂ। ਲੈ, ਆਈਆਂ ਖੜੀਆਂ ਫੁਲਕਾਰੀਆਂ। ਬਾਈ ਦੁੱਧ ਵੀ ਚੋਈ ਜਾਂਦੇ ਆ, ਲਓ ਚੋ ਕੇ ਦੇਈ ਜਾਂਦੇ ਆ ਜਵਾਕਾਂ ਨੂੰ। ਲਓ ਲਓ ਭਾਈ, ਲਓ ਬਾਈ ਲਓ। ਮੇਲਾ ਭਰਿਆ ਬਹੁਤ ਅੱਜ, ਬਹੁਤ ਜ਼ਿਆਦਾ ਮੇਲਾ ਭਰਿਆ ਹੈਗਾ। ਤੇ ਸੌਦੇ ਕਿਉਂਕਿ ਸ਼ਾਮ ਨੂੰ ਸਟਾਰਟ ਹੁੰਦੇ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਪਹਿਲਾਂ ਪਸ਼ੂ ਦੇਣ ਵਾਲਾ ਵੀ ਪੈਸੇ ਵੱਧ ਮੰਗੀ ਜਾਂਦਾ ਹੁੰਦਾ ਹੈ ਤੇ ਪਸ਼ੂ ਨੂੰ ਲੈਣ ਵਾਲਾ ਇਹ ਹੁੰਦਾ ਵੀ ਮੈਨੂੰ ਜਾਇਜ਼ ਰੇਟ ਦੇ ਵਿੱਚ ਮਿਲੇ। ਸੋ ਕਰਕੇ ਫਿਰ ਟਰਾਈਆਂ ਵੱਜੀ ਜਾਂਦੀਆਂ ਪਸ਼ੂਆਂ ਦੀਆਂ। ਤੇ ਸ਼ਾਮ ਨੂੰ ਭਾਈ ਫਿਰ ਸਾਰੇ ਜਣੇ ਦੋਨੇ ਧਿਰਾਂ ਪੋਲੀਆਂ ਹੋ ਜਾਂਦੀਆਂ, ਉਸ ਤੋਂ ਬਾਅਦ ਫਿਰ ਸੌਦੇ ਹੁੰਦੇ ਆ ਸਟਾਰਟ।
ਉਹਦੇ ਪਿਓ ਦਾ ਨਾਂ ਹੈ, ਬਸ ਇਹ ਪੁੱਛਣਾ।
ਠੀਕ ਹੈ ਜੀ, ਆ ਲਓ। ਹੋ ਗਿਆ ਸੌਦਾ ਦਾ?
ਹੋ ਗਿਆ ਬਾਈ।
ਕਿੰਨੇ ਦਾ? ਕਿੰਨੇ ਦਾ?
उसका 55 का होया, इसका 32 का होया।
ਇੱਕ 32 ਦਾ ਹੋਇਆ ਦਾ, ਉਹਦਾ ਇੱਕ 55 ਦਾ, ਦੋਨਾਂ ਦਾ ਹੋਇਆ। ਆ ਮੱਝ ਦਾ 1,55,000 ਦਾ ਸੌਦਾ ਹੋਇਆ, ਠੀਕ ਹੈ। ਤੇ ਇਸ ਦਾ ਹੋਇਆ ਭਾਈ 1,32,000 ਦਾ ਸੌਦਾ ਆ ਝੋਟੀ ਦਾ। ਇਹਨਾਂ ਦੇ ਸੌਦਾ ਹੋ ਗਿਆ ਜੀ ਇਹਨਾਂ ਦਾ। ਆ ਦੇਖੋ ਝੋਟੀਆਂ, ਤੁਸੀਂ ਧਿਆਨ ਨਾਲ ਦੇਖੋ। ਹੁਣ ਤਾਂ ਚੋਈ ਗਈ ਭਾਈ, ਪੂਰੇ ਚੰਗੇ ਕੱਦਾਂ ਕਾਠਾਂ ਦੇ ਵਿੱਚ ਸੀਗੀਆਂ ਝੋਟੀਆਂ।
ਸੋਹਣਾ ਹੀ ਆ ਬਾਬੂ।
ਆਹ ਦੇਖੋ ਝੋਟੀਆਂ, ਮੂਰਤਾਂ ਵਰਗੀਆਂ ਝੋਟੀਆਂ ਸੀ ਭਾਈ। ਇੱਕ 55 ਤੇ ਇੱਕ 32, ਹੁਣ ਰੇਟ ਦੀ ਤੁਸੀਂ ਜੱਜਮੈਂਟ ਕਰ ਲਿਓ।
10 ਤੋਂ ਹੈ, 10 ਦਾ ਕੋਈ ਲਾਂਭਾ ਨਹੀਂ ਹੈ।
ਲਓ ਜੀ।
ਦੇਖੀ ਜਾਓ ਝੋਟੀਆਂ ਭਾਈ ਤੁਸੀਂ, ਬਹੁਤ ਸੋਹਣੇ ਸੋਹਣੇ ਯੋਗ ਜਾਨਵਰ ਲੈ ਕੇ ਆਏ ਆ ਤੇ ਵਿੱਚ ਦਰਮਿਆਨੀਆਂ ਵੀ ਹੈ, ਚੰਗੀਆਂ ਵੀ ਹੈ, ਭਾਰੀ ਮੁੱਲ ਦੀਆਂ ਵੀ ਹੈ ਭਾਈ, ਦਰਮਿਆਨੇ ਰੇਟ ਦੀਆਂ ਵੀ ਹੈ। ਲਓ ਵੀ। ਰੌਲਾ ਪਈ ਜਾਂਦਾ, ਕਹਿੰਦੇ ਛੱਡੋ ਹਲੇ। ਹੈਂ, ਚੱਕ ਜੀ। ਲਓ ਵੀ ਆਪਣੇ ਨਾਲ 37 ਜਣੇ ਬਾਈ ਅੱਗੇ YouTube। ਲਓ ਵੀ। ਦੇਖੋ ਝੋਟੀਆਂ ਦੇਖੋ ਤੁਸੀਂ। ਉਹ ਖੜੇ ਆ ਬਾਈ, ਕਹਿੰਦੇ ਇਹਦੇ ਸੌਦਾ ਕਰੀ ਜਾਂਦੇ ਆ। ਰਹਿ ਗਈ ਵਿਚਾਲੇ ਗੱਲਬਾਤ ਕੋਈ। ਦੇਖੋ। ਹੋਈ ਉੱਥੇ ਦੋ ਝੋਟੀਆਂ ਵੇਚਤੇ, ਇੱਕ ਦਾ ਵਿਕੀ 1,55,000, 30,000 ਦੇ ਆ ਇਸੇ ਲੈ ਜਮਾ ਸਿਰੇ ਤੇ। 30,000 ਦੇ ਆ ਇਸੇ ਲੈ ਜਮਾ ਸਿਰੇ ਤੇ।
ਬੋਲੀ ਆ।
ਫੇਰ ਰਹਿਣ ਦਾ ਜ਼ਰੂਰੀ ਤਾਂ ਨਹੀਂ ਹੈ, ਫੇਰ ਰਹਿਣ ਦਿਓ ਬਾਈ।
ਬੋਲੀ ਆ।
ਫੇਰ ਰਹਿਣ ਦਾ ਜ਼ਰੂਰੀ ਤਾਂ ਨਹੀਂ ਹੈ, ਫੇਰ ਰਹਿਣ ਦਿਓ ਬਾਈ। ਜੇ ਤੁਹਾਨੂੰ ਡਾਊਟ ਲੱਗਦਾ ਰਹਿਣ ਦਿਓ। ਆਹ ਉਰਲੀ ਝੋਟੀ ਕਿਵੇਂ ਲੱਗਦੀ ਆ? ਡਾਊਟ ਲੱਗਦਾ ਰਹਿਣ ਦਿਓ। ਆਹ ਉਰਲੀ ਝੋਟੀ ਕਿਵੇਂ ਲੱਗਦੀ ਆ?